ਇਹਨਾਂ ਸਕੂਲਾਂ ਦੀ ਹਾਲਤ ਇਹ ਸੀ ਕਿ ਜ਼ਿਆਦਾਤਰ ਸਕੂਲਾਂ 'ਚ ਚਾਰ ਦੀਵਾਰੀਆਂ ਤੱਕ ਵੀ ਨਹੀਂ ਸੀਗੀਆਂ, ਪਸ਼ੂ ਉਹਨਾਂ ਸਕੂਲਾਂ ਦੇ ਵਿੱਚ ਘੁੰਮਦੇ ਸੀਗੇ, ਵਧੀਆ ਕਲਾਸਰੂਮ ਨਹੀਂ ਸੀਗੇ। ਕਿ ਅੱਜ ਪੰਜਾਬ ਦਾ ਕੋਈ ਸਕੂਲ ਨਹੀਂ ਹੈ ਜਿਹੜਾ ਚਾਰ ਦੀਵਾਰੀ ਤੋਂ ਬਿਨਾਂ ਹੋਵੇ। ਅੱਜ ਪੰਜਾਬ ਦੇ ਸਕੂਲਾਂ ਦੇ, ਗਵਰਨਮੈਂਟ ਸਕੂਲਾਂ ਦੇ ਕਲਾਸਰੂਮ ਸਮੇਂ ਦੇ ਹਾਣ ਦੇ ਬਣੇ ਨੇ, ਬਿਹਤਰੀਨ ਬਣੇ ਨੇ। ਉਹਨਾਂ ਦੇ ਵਿੱਚ ਆਧੁਨਿਕ ਫਰਨੀਚਰ, ਆਧੁਨਿਕ ਬੋਰਡ ਉਹਨਾਂ ਕਲਾਸਰੂਮ ਦੇ ਵਿੱਚ ਅਵੇਲੇਬਲ ਕਰਾਏ ਗਏ ਨੇ। ਅੱਜ ਕਈ ਲੋਕਾਂ ਨੂੰ ਸਮਝ ਨਹੀਂ ਆਉਂਦਾ ਵੀ ਸਿੱਖਿਆ ਕ੍ਰਾਂਤੀ ਕੀ ਹੈ। ਮੈਂ ਕਹਿੰਦਾ, ਜਿਹਨੂੰ ਸਿੱਖਿਆ ਕ੍ਰਾਂਤੀ ਦਾ ਨਹੀਂ ਸਮਝ ਆਉਂਦਾ, ਉਹ ਪੁਰਖਾਲੀ ਸਕੂਲ ਜਾ ਕੇ ਇੱਕ ਵਾਰ ਦੇਖ ਲਵੇ। ਗਵਰਨਮੈਂਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਬਿਹਤਰ ਸਿੱਖਿਆ ਦੇ ਲਈ ਧਿਆਨ ਧਿਆਨ ਦੇਵੇ। ਔਰ ਤੁਸੀਂ ਉਹ ਗਵਰਨਮੈਂਟ ਬਣਾਈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਜਿਸ ਦੀ ਬਦੌਲਤ ਆ ਤਿੰਨ ਸਾਲ ਡਟ ਕੇ ਸਿੱਖਿਆ ਦੇ ਖੇਤਰ ਦੇ ਵਿੱਚ ਇੰਨਾ ਕੰਮ ਹੋਇਆ। ਇਹਨਾਂ ਸਕੂਲਾਂ ਦੀ ਹਾਲਤ ਇਹ ਸੀ ਕਿ ਜ਼ਿਆਦਾਤਰ ਸਕੂਲਾਂ 'ਚ ਚਾਰ ਦੀਵਾਰੀਆਂ ਤੱਕ ਵੀ ਨਹੀਂ ਸੀਗੀਆਂ, ਪਸ਼ੂ ਉਹਨਾਂ ਸਕੂਲਾਂ ਦੇ ਵਿੱਚ ਘੁੰਮਦੇ ਸੀਗੇ, ਵਧੀਆ ਕਲਾਸਰੂਮ ਨਹੀਂ ਸੀਗੇ, ਬੈਠਣ ਲਈ ਫਰਨੀਚਰ ਨਹੀਂ ਸੀਗਾ। ਤੇ ਤੁਸੀਂ ਜੇ ਪੰਜਾਬ ਦੇ ਵਿੱਚ ਤੁਸੀਂ ਸਭ ਨੇ ਬਦਲਾਅ ਦੇ ਲਈ ਲੜਾਈ ਲੜੀ ਕਿ ਅਸੀਂ ਐਸਾ ਸਿਸਟਮ ਖੜਾ ਕਰਨਾ, ਐਸੀ ਗਵਰਨਮੈਂਟ ਬਣਾਉਣੀ ਹੈ ਜਿਹੜੀ ਸਾਡੇ ਬੱਚਿਆਂ ਦੀ ਕੁਆਲਿਟੀ ਐਜੂਕੇਸ਼ਨ ਤੇ ਗਵਰਨਮੈਂਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਬਿਹਤਰ ਸਿੱਖਿਆ ਦੇ ਲਈ ਧਿਆਨ ਧਿਆਨ ਦੇਵੇ। ਔਰ ਤੁਸੀਂ ਉਹ ਗਵਰਨਮੈਂਟ ਬਣਾਈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਜਿਸ ਦੀ ਬਦੌਲਤ ਆ ਤਿੰਨ ਸਾਲ ਡਟ ਕੇ ਸਿੱਖਿਆ ਦੇ ਖੇਤਰ ਦੇ ਵਿੱਚ ਇੰਨਾ ਕੰਮ ਹੋਇਆ ਕਿ ਅੱਜ ਪੰਜਾਬ ਦਾ ਕੋਈ ਸਕੂਲ ਨਹੀਂ ਹੈ ਜਿਹੜਾ ਚਾਰ ਦੀਵਾਰੀ ਤੋਂ ਬਿਨਾਂ ਹੋਵੇ। ਅੱਜ ਪੰਜਾਬ ਦੇ ਸਕੂਲਾਂ ਦੇ, ਗਵਰਨਮੈਂਟ ਸਕੂਲਾਂ ਦੇ ਕਲਾਸਰੂਮ ਸਮੇਂ ਦੇ ਹਾਣ ਦੇ ਬਣੇ ਨੇ, ਬਿਹਤਰੀਨ ਬਣੇ ਨੇ। ਉਹਨਾਂ ਦੇ ਵਿੱਚ ਆਧੁਨਿਕ ਫਰਨੀਚਰ, ਆਧੁਨਿਕ ਬੋਰਡ ਉਹਨਾਂ ਕਲਾਸਰੂਮ ਦੇ ਵਿੱਚ ਅਵੇਲੇਬਲ ਕਰਾਏ ਗਏ ਨੇ। ਔਰ ਤਿੰਨ ਸਾਲ ਦੇ ਵਿੱਚ ਜਿਹੜਿਆਂ ਲੋਕਾਂ ਨੂੰ ਇਹ ਸਮਝ ਨਹੀਂ ਆਉਂਦਾ, ਅੱਜ ਕਈ ਲੋਕਾਂ ਨੂੰ ਸਮਝ ਨਹੀਂ ਆਉਂਦਾ ਵੀ ਸਿੱਖਿਆ ਕ੍ਰਾਂਤੀ ਕੀ ਹੈ। ਮੈਂ ਕਹਿੰਦਾ, ਜਿਹਨੂੰ ਸਿੱਖਿਆ ਕ੍ਰਾਂਤੀ ਦਾ ਨਹੀਂ ਸਮਝ ਆਉਂਦਾ, ਉਹ ਪੁਰਖਾਲੀ ਸਕੂਲ ਜਾ ਕੇ ਇੱਕ ਵਾਰ ਦੇਖ ਲਵੇ ਕਿ ਕੀ ਸਾਡੇ ਗਵਰਨਮੈਂਟ ਸਕੂਲਾਂ ਦੇ ਵਿੱਚ ਸਿੱਖਿਆ ਦਾ ਪੱਧਰ ਹੈ। ਇੱਥੇ ਹੀ ਬਸ ਨਹੀਂ, ਉਹ ਸਹੂਲਤਾਂ ਗਵਰਨਮੈਂਟ ਸਕੂਲਾਂ ਦੇ ਵਿੱਚ ਦਿੱਤੀਆਂ ਗਈਆਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਦੇ ਬਾਰੇ ਕਦੇ ਕਿਸੇ ਨੇ ਇਮੇਜਿਨ ਤੱਕ ਨਹੀਂ ਕੀਤਾ ਸੀਗਾ, ਜਿਨ੍ਹਾਂ ਦੇ ਬਾਰੇ ਕਦੇ ਕਿਸੇ ਨੇ ਸੋਚਿਆ ਤੱਕ ਨਹੀਂ ਸੀਗਾ। ਤੁਸੀਂ ਆਪ ਦੱਸੋ, ਜਿੰਨੇ ਇਲਾਕੇ ਦੇ ਮੋਹਤਬਰ ਲੋਕ ਬੈਠੇ ਐ, ਤੁਸੀਂ ਕਦੇ ਇਹ ਸੋਚਿਆ ਸੀ ਕਿ ਗਵਰਨਮੈਂਟ ਸਕੂਲ ਦੇ ਵਿੱਚ ਵੀ ਕੈਂਪਸ ਮੈਨੇਜਰ ਹੋਏਗਾ ਅਲੱਗ ਤੋਂ? ਨਹੀਂ ਤਾਂ ਸਾਰਾ ਕੁਝ ਹੀ ਅਧਿਆਪਕਾਂ ਨੂੰ ਆਪ ਕਰਨਾ ਪੈਂਦਾ ਸੀਗਾ।
ਅੱਜ ਗਵਰਨਮੈਂਟ ਸਕੂਲਾਂ ਦੇ ਵਿੱਚ, ਸੀਨੀਅਰ ਸੈਕੰਡਰੀ ਸਕੂਲਾਂ ਦੇ ਖਾਸ ਤੌਰ ਤੇ ਕੈਂਪਸ ਮੈਨੇਜਰ ਨਿਯੁਕਤ ਕੀਤੇ ਗਏ ਨੇ। ਜਿਹੜਾ ਸਕੂਲਾਂ ਦਾ ਜਿੰਨਾ ਮੈਨੇਜਮੈਂਟ ਦਾ ਕੰਮ ਹੈ, ਉਹ ਹੁਣ ਅਧਿਆਪਕਾਂ ਨੂੰ ਨਹੀਂ ਕਰਨਾ ਪੈਂਦਾ, ਉਹ ਕੈਂਪਸ ਮੈਨੇਜਰ ਕਰਦੇ ਨੇ। ਸਾਡੇ ਕੈਂਪਸ ਮੈਨੇਜਰ ਸਰਦਾਰ ਜੀ ਤੁਹਾਡੇ ਵਿੱਚ ਖੜੇ ਨੇ, ਜਿਹੜੇ ਰੋਪੜ ਰਹਿੰਦੇ ਨੇ, ਤੁਹਾਡੇ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਨੇ। ਪਹਿਲਾਂ ਮੁਲਕ ਦੀਆਂ ਫੌਜਾਂ ਦੇ ਵਿੱਚ ਸੇਵਾ ਨਿਭਾਈ ਹੈ, ਹੁਣ ਇਸ ਸਕੂਲ ਦੇ ਕੈਂਪਸ ਮੈਨੇਜਰ ਦੇ ਵਜੋਂ ਇਹ ਸੇਵਾ ਨਿਭਾ ਰਹੇ ਨੇ। ਇੱਥੇ ਹੀ ਬਸ ਨਹੀਂ, ਗਵਰਨਮੈਂਟ ਸਕੂਲਾਂ ਦੇ ਵਿੱਚ ਤੁਸੀਂ ਕਦੇ ਇਹ ਅੰਦਾਜ਼ਾ ਨਹੀਂ ਲਾਇਆ ਹੋਣਾ ਕਿ ਗਵਰਨਮੈਂਟ ਸਕੂਲਾਂ ਦੇ ਵਿੱਚ ਵੀ ਵੱਡੇ ਵੱਡੇ ਗੈਰ ਸਰਕਾਰੀ ਸਕੂਲਾਂ ਦੇ ਵਾਂਗੂ ਸਿਕਿਉਰਿਟੀ ਗਾਰਡ ਉਪਲਬਧ ਹੋਣਗੇ। ਅੱਜ ਤੁਹਾਡੇ ਪਰਖਾਲੀ ਦੇ ਗਵਰਨਮੈਂਟ ਸਕੂਲ ਦੇ ਵਿੱਚ ਇੱਕ ਨਹੀਂ ਸਗੋਂ ਦੋ ਸਿਕਿਉਰਿਟੀ ਗਾਰਡ ਜਿਹੜੇ ਉਹ ਗਵਰਨਮੈਂਟ ਦੇ ਵੱਲੋਂ ਦਿੱਤੇ ਗਏ ਨੇ, ਤਾਂ ਕਿ ਬੱਚਿਆਂ ਦੀ ਸੁਰੱਖਿਆ ਦਾ, ਬੱਚਿਆਂ ਦੇ ਸੁਰੱਖਿਆ ਇੰਤਜ਼ਾਮਾਂ ਦਾ, ਟ੍ਰੈਫਿਕ ਇੰਤਜ਼ਾਮਾਂ ਦਾ ਸਕੂਲ ਦੇ ਅੱਗੇ ਉਹ ਸਾਰਾ ਇੰਤਜ਼ਾਮ ਕਰ ਸਕਣ। ਗਵਰਨਮੈਂਟ ਸਕੂਲਾਂ ਦੇ ਵਿੱਚ ਵਾਈਫਾਈ ਅਵੇਲੇਬਲ ਕਰਾਏ ਗਏ ਔਰ ਅੱਜ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਗਵਰਨਮੈਂਟ ਸਕੂਲਾਂ 'ਚ ਅਵੇਲੇਬਲ ਕਰਾਈਆਂ ਗਈਆਂ ਸਹੂਲਤਾਂ, ਇਹਦਾ ਹੀ ਨਤੀਜਾ ਹੈ ਕਿ ਜਿਹੜਾ ਜੇ ਈ ਈ ਵਰਗਾ ਟੈਸਟ ਹੈ, ਉਹਦੇ ਵਿੱਚ ਕੱਲੇ ਗਵਰਨਮੈਂਟ ਸਕੂਲਾਂ ਦੇ ਪੰਜਾਬ ਦੇ ਵਿੱਚੋਂ ਇੱਕ ਸੌ ਉਣਾਨਵੇਂ, ਇੱਕ ਸੌ ਉਣਾਨਵੇਂ ਬੱਚਿਆਂ ਨੇ ਉਹ ਟੈਸਟ ਮੇਨਸ ਜਿਹੜਾ ਉਹ ਕਲੀਅਰ ਕੀਤਾ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਪਲਬਧੀ ਹੈ। ਸੋ ਇਹ ਕ੍ਰਾਂਤੀਕਾਰੀ ਸੁਧਾਰ ਤਿੰਨ ਸਾਲ ਦੇ ਸਮੇਂ 'ਚ ਪੰਜਾਬ ਦੇ ਸਕੂਲਾਂ 'ਚ ਹੋਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਾਰੀ ਰਹਿਣਗੇ। ਇੱਥੇ ਹੀ ਬਸ ਨਹੀਂ, ਸਾਡੇ ਬੱਚੇ, ਗਵਰਨਮੈਂਟ ਸਕੂਲਾਂ ਦੇ ਬੱਚੇ, ਜਿਨ੍ਹਾਂ ਦੇ ਕੋਲ ਇੰਨਾ ਮਿਹਨਤੀ ਸਟਾਫ ਹੈ, ਫੈਸਿਲਿਟੀਜ਼ ਦੇ ਦਿੱਤੀਆਂ, ਸਟਾਫ ਮਿਹਨਤੀ ਹੋਣ ਦੇ ਬਾਵਜੂਦ, ਸਹੂਲਤਾਂ ਹੋਣ ਦੇ ਬਾਵਜੂਦ ਉਹ ਦੁਨੀਆ ਦੀ ਸਿੱਖਿਆ ਦੀ ਨਵੀਂ ਤੋਂ ਨਵੀਂ ਕਿਸੇ ਵੀ ਟੈਕਨੀਕ ਤੋਂ ਵਾਂਝੇ ਨਾ ਰਹਿਣ। ਅੱਜ ਸਮਾਂ ਇੰਨੀ ਤੇਜ਼ੀ ਨਾਲ ਚੱਲਦਾ ਕਿ ਹਰ ਰੋਜ਼ ਨਵੇਂ ਤੋਂ ਨਵਾਂ ਤੌਰ ਤਰੀਕਾ ਹਰ ਖੇਤਰ ਦੇ ਵਿੱਚ ਅਪਣਾਇਆ ਜਾਂਦਾ, ਸਿੱਖਿਆ ਦੇ ਖੇਤਰ ਦੇ ਵਿੱਚ ਵੀ ਅਪਣਾਇਆ ਜਾਂਦਾ। ਸਾਡੇ ਘਾੜ ਇਲਾਕੇ ਦੇ ਬੱਚੇ, ਪਰਖਾਲੀ ਦੇ ਬੱਚੇ ਇਹ ਦੁਨੀਆ ਦੇ ਨਵੇਂ ਤੋਂ ਨਵੇਂ ਸਿੱਖਿਆ ਦੇ ਤੌਰ ਤਰੀਕੇ ਤੋਂ ਵਾਂਝੇ ਨਾ ਰਹਿਣ, ਇਹਦੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਵਰਨਮੈਂਟ ਸਕੂਲਾਂ ਦੇ ਅਧਿਆਪਕਾਂ ਦੀ ਟ੍ਰੇਨਿੰਗ ਕਿੱਥੇ ਕਰਵਾਈ? ਰੋਪੜ ਦੀ ਡਾਈਟ ਤਾਂ ਪਹਿਲਾਂ ਵੀ ਹੁੰਦੀ ਸੀਗੀ। ਇਹਨਾਂ ਅਧਿਆਪਕਾਂ ਦੀ ਟ੍ਰੇਨਿੰਗ ਹੁਣ ਕਿੱਥੇ ਕਰਾਈ? ਸਿੰਗਾਪੁਰ ਦੇ ਵਿੱਚ, ਫਿਨਲੈਂਡ ਦੇ ਵਿੱਚ, ਆਈ I am Ahmedabad ਦੇ ਵਿੱਚ, ਔਰ ਲੱਖਾਂ ਰੁਪਏ ਖਰਚ ਕੇ ਇੱਕ ਇੱਕ ਅਧਿਆਪਕ ਤੇ ਇਹਨਾਂ ਨੂੰ ਉੱਥੋਂ ਟ੍ਰੇਨਿੰਗ ਇਸ ਕਰਕੇ ਕਰਾਈ ਗਈ ਕਿ ਉੱਥੋਂ ਇਹ ਦੁਨੀਆ ਦਾ ਜੋ ਲੇਟੈਸਟ ਨਵੇਂ ਤੋਂ ਨਵਾਂ ਤਰੀਕਾ ਹੈ ਵਿਦਿਆਰਥੀਆਂ ਨੂੰ ਸਿੱਖਿਆ ਦੇਣ ਦਾ, ਵਿਦਿਆਰਥੀਆਂ ਨੂੰ ਸਮੇਂ ਦੇ ਹਾਣ ਦੇ ਬਣਾਉਣ ਦਾ, ਉਹ ਉੱਥੋਂ ਟ੍ਰੇਨਿੰਗ ਲੈ ਕੇ ਆਣ ਤੇ ਉਹ ਜਿਹੜਾ ਤਰੀਕਾ ਏ ਉਹ ਲਾਗੂ ਕਰਨ ਪਰਖਾਲੀ ਸਕੂਲ ਦੇ ਬੱਚਿਆਂ ਤੇ, ਘਾੜ ਦੇ ਬੱਚਿਆਂ ਤੇ, ਰੋਪੜ ਦੇ ਬੱਚਿਆਂ ਤੇ। ਔਰ ਕਿਤੇ ਐ ਨਾ ਸਮਝੋ ਕਿ ਐਵੇਂ ਗੱਲਾਂ ਦੇ ਵਿੱਚ ਹੀ ਹੈ, ਆ ਸਾਡੇ ਵਿੱਚ ਹੀ ਇਸ ਵੇਲੇ ਇੱਕ ਨਹੀਂ, ਦੋ ਨਹੀਂ, ਤਿੰਨ ਐਸੇ ਅਧਿਆਪਕ ਖੜੇ ਹੈ ਜਿਹੜੇ ਸਿੰਗਾਪੁਰ ਤੋਂ ਟ੍ਰੇਨਿੰਗ ਕਰਕੇ ਆਏ ਨੇ। ਸਾਡੇ ਮਿੱਤਲ ਸਾਹਿਬ ਵੀ ਸਿੰਗਾਪੁਰ ਤੋਂ ਟ੍ਰੇਨਿੰਗ ਕਰਕੇ ਆਏ ਨੇ, ਸਾਡੇ ਜੈਨ ਸਾਹਿਬ ਵੀ ਸਿੰਗਾਪੁਰ ਤੋਂ ਟ੍ਰੇਨਿੰਗ ਕਰਕੇ ਆਏ ਨੇ, ਸਾਡੇ ਥੱਲੇ ਬੈਠੇ ਪ੍ਰਿੰਸੀਪਲ ਵਰਿੰਦਰ ਜੀ, ਇਹ ਵੀ ਸਿੰਗਾਪੁਰ ਤੋਂ ਟ੍ਰੇਨਿੰਗ ਕਰਕੇ ਆਏ ਨੇ। ਸੋ ਇਸ ਲੈਵਲ ਤੱਕ ਸਿੱਖਿਆ ਦਾ ਪੱਧਰ ਜਿਹੜਾ ਉਹ ਮਾਨ ਸਾਹਿਬ ਲੈ ਕੇ ਗਏ ਨੇ ਕਿ ਕਿਸੇ ਪੱਖੋਂ ਵੀ ਜਿਹੜੀ ਕੋਈ ਘਾਟ ਹੈ ਉਹ ਨਹੀਂ ਛੱਡੀ ਗਈ, ਕਿਸੇ ਪੱਖੋਂ ਵੀ ਕੋਈ ਰਿਸਕ ਜਿਹੜਾ ਉਹ ਨਹੀਂ ਲਿਆ ਗਿਆ। ਤੁਹਾਡੇ ਸਕੂਲ ਦੇ ਵਿੱਚ ਵੀ ਅਸੀਂ ਮੇਰੇ ਖਿਆਲ ਸ਼ਾਇਦ ਦੋ ਤਿੰਨ ਵਾਰ ਆਈਆਈਟੀ ਰੋਪੜ ਦੀ ਟੀਮ ਆ ਲਈ ਬੱਚਿਆਂ ਦੇ ਨਾਲ ਕੈਰੀਅਰ ਗਾਈਡੈਂਸ ਦੇ ਲਈ, ਬੱਚਿਆਂ ਦੇ ਨਾਲ ਗੱਲਬਾਤ ਕਰਨ ਲਈ, ਕਿਉਂਕਿ ਮੈਂ ਵੀ ਗਵਰਨਮੈਂਟ ਸਕੂਲ ਦੇ ਵਿੱਚ ਪੜ੍ਹਿਆ, ਮੈਂ ਵੀ ਪਿੰਡ ਦੇ ਵਿੱਚ ਰਹਿੰਦਾ। ਕਈ ਵਾਰ ਸਾਡੇ ਬੱਚਿਆਂ ਨੂੰ ਐਂ ਲੱਗਦਾ ਹੁੰਦਾ, ਬੱਚੇ ਸਾਡੇ ਬਹੁਤ ਇੰਟੈਲੀਜੈਂਟ ਹੈ, ਤੁਸੀਂ ਇਹਨਾਂ ਦੀ ਪਰਫਾਰਮੈਂਸ ਦੇਖੀ ਹੈ, ਕਈ ਵਾਰ ਇਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਪਤਾ ਨਹੀਂ ਆਈਆਈਟੀ ਵਾਲੇ ਕਿੱਦਾਂ ਦੇ ਹੁੰਦੇ, ਪਤਾ ਨਹੀਂ ਉਹ ਕਿਸੇ ਹੋਰ ਹੀ ਦੁਨੀਆ ਤੋਂ ਆਏ ਹੁੰਦੇ ਆ। ਪਰ ਜਦੋਂ ਇਹਨਾਂ ਦੇ ਨਾਲ ਚਰਚਾ ਕਰਦੇ ਆ, ਗੱਲਬਾਤ ਕਰਦੇ ਆ, ਇਹਨਾਂ ਦਾ ਆਤਮ ਵਿਸ਼ਵਾਸ ਵੱਧਦਾ, ਇਹਨਾਂ ਦਾ ਕੌਨਫੀਡੈਂਸ ਲੈਵਲ ਵੱਧਦਾ ਕਿ ਯਾਰ ਸਾਡੇ ਵਰਗੇ ਹੀ ਹੈ, ਅਸੀਂ ਵੀ ਜਾ ਸਕਦੇ ਹਾਂ ਆਈਆਈਟੀ 'ਚ, ਅਸੀਂ ਵੀ ਕਰ ਸਕਦੇ ਹਾਂ ਯੂਪੀਐਸਸੀ, ਅਸੀਂ ਵੀ ਬਣ ਸਕਦੇ ਹਾਂ ਆਈਪੀਐਸ, ਆਈਏਐਸ। ਇਸ ਕਰਕੇ ਗਵਰਨਮੈਂਟ ਸਕੂਲਾਂ ਦੇ ਬੱਚਿਆਂ ਨੂੰ ਆਈਆਈਟੀਜ਼, ਆਈਆਈਐਮ ਦੇ ਵਿਜ਼ਿਟ ਜਿਹੜੇ ਕਰਵਾਏ ਗਏ ਔਰ ਤੁਹਾਡੇ ਸਕੂਲ ਦੇ ਵਿੱਚ ਵੀ ਆਈਆਈਟੀ ਦੀਆਂ ਜਿਹੜੀਆਂ ਟੀਮ ਉਹ ਆਈਆਂ। ਸੋ ਮੈਂ ਇੱਕ ਵਾਰ ਫਿਰ ਤੋਂ ਖਾਸ ਤੌਰ ਤੇ ਪੁਰਖਾਲੀ ਸਕੂਲ ਦੇ ਬੱਚਿਆਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਸਾਰੇ ਵਿਦਿਆਰਥੀ ਵਿਦਿਆਰਥਣਾਂ ਬਹੁਤ ਜ਼ਿਆਦਾ ਤੁਸੀਂ ਸਾਰੇ ਮਿਹਨਤ ਕਰਦੇ ਆ। ਜਿੰਨੀ ਮਿਹਨਤ ਤੁਹਾਡੇ ਅਧਿਆਪਕ ਕਰਵਾਉਂਦੇ ਆ, ਤੁਸੀਂ ਵੀ ਉਨੀ ਜ਼ਿਆਦਾ ਮਿਹਨਤ ਤੁਸੀਂ ਸਾਰੇ ਆਪ ਵੀ ਕਰਦੇ ਆ। ਔਰ ਤੁਸੀਂ ਜੋ ਮੰਚ ਦੇ ਉੱਤੋਂ ਪਰਫਾਰਮ ਕੀਤਾ, ਉੱਥੋਂ ਪਤਾ ਲੱਗਦਾ ਕਿ ਤੁਸੀਂ ਕਿਸੇ ਤੋਂ ਘੱਟ ਨਹੀਂ, ਤੁਸੀਂ ਸਭ ਤੋਂ ਅੱਗੇ ਹੀ ਅੱਗੇ ਹੈ। ਇਕੱਲੇ ਗਵਰਨਮੈਂਟ ਸਕੂਲਾਂ ਦੇ ਵਿੱਚ ਨਹੀਂ, ਗੈਰ ਸਰਕਾਰੀ ਸਕੂਲਾਂ ਦੇ ਵਿੱਚ ਵੀ ਤੁਸੀਂ ਜਿਹੜਾ ਲੀਡ ਕਰਨ ਵਾਲੇ ਹੈ, ਤੁਸੀਂ ਕਿਸੇ ਤੋਂ ਪਿੱਛੇ ਨਹੀਂ ਹੈ। ਔਰ ਵੈਸੇ ਵੀ ਇਲਾਕਾ ਜਿਹੜਾ ਚੰਡੀਗੜ੍ਹ ਦੇ ਨੇੜਲਾ ਇਲਾਕਾ ਹੈ ਪੁਰਖਾਲੀ, ਸੋ ਤੁਸੀਂ ਜਿਸ ਟਰੈਕ ਤੇ ਚੱਲ ਰਹੇ ਹੈ, ਤੁਸੀਂ ਕਿਤੇ ਚੰਡੀਗੜ੍ਹ ਨਾਲੋਂ ਘੱਟ ਨਹੀਂ ਹੈ, ਪਰ ਰਹਿਣਾ ਆਪਾਂ ਫਿਰ ਪੰਜਾਬ ਦੀ ਹੈ। ਫਿਰ ਵੀ ਆਪਣੇ ਜਿਹੜਾ ਸਾਡਾ ਖੂਨ ਪੰਜਾਬੀ ਹੈ, ਅਸੀਂ ਸਿੱਖਿਆ ਚਾਹੇ ਦੁਨੀਆ ਪੱਧਰ ਦੀ ਹਾਸਲ ਕਰਨੀ ਹੈ, ਹੈ ਆਪਾਂ ਪੰਜਾਬੀ ਹੈ, ਰਹਿਣਾ ਪੰਜਾਬੀ ਹੈ। ਇਕੱਲੇ ਸਿੱਖਿਆ ਦੇ ਖੇਤਰ 'ਚ ਨਹੀਂ, ਹਰ ਫੀਲਡ ਦੇ ਵਿੱਚ ਇਹ ਤਿੰਨ ਸਾਲ ਦੇ ਸਮੇਂ ਦੇ ਵਿੱਚ ਪੰਜਾਬ ਨੂੰ ਸਹੀ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਹਿਲਾਂ ਆਪਾਂ ਅਖਬਾਰਾਂ 'ਚ ਖਬਰਾਂ ਪੜ੍ਹਦੇ ਸੀ ਕਿ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਕੇ ਨਸ਼ਾ ਤਸਕਰਾਂ ਨੇ ਨਸ਼ਾ ਵੇਚ-ਵੇਚ ਕੇ ਕੋਠੀਆਂ ਪਾ ਲਈਆਂ, ਮਹਿਲ ਖੜੇ ਕਰ ਲਏ। ਪਰ ਅੱਜ ਗੱਲ ਉਲਟੀ ਹੋ ਗਈ। ਅੱਜ ਤੁਸੀਂ ਅਖਬਾਰ 'ਚ ਖਬਰ ਪੜ੍ਹਦੇ ਆ ਕਿ ਜਿਹੜੇ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਮਹਿਲ ਕੋਠੀਆਂ ਖੜੀਆਂ ਕੀਤੀਆਂ ਸੀਗੀਆਂ, ਅੱਜ ਉਹਨਾਂ ਕੋਠੀਆਂ ਤੇ ਬੁਲਡੋਜ਼ਰ ਚੱਲਣੇ ਸ਼ੁਰੂ ਹੋ ਗਏ, ਉਹਨਾਂ ਕੋਠੀਆਂ ਨੂੰ ਢਹਿ ਢੇਰੀ ਕਰਨਾ ਸ਼ੁਰੂ ਕਰ ਦਿੱਤਾ। ਜੇ ਘਾੜ ਦੇ ਇਲਾਕੇ ਦੇ ਵਿੱਚ ਵੀ ਜਿੱਥੇ ਕਿਤੇ ਰਿਪੋਰਟ ਮਿਲਦੀ ਹੈ ਵੀ ਪੈਣ ਲੱਗੀ ਕੋਠੀ ਮੰਜ਼ਿਲ ਤੀਜੀ, ਤਾਂ ਤੁਹਾਨੂੰ ਪਤਾ ਹੀ ਹੈ ਪੁਲਿਸ ਨਾਲ ਦੀ ਨਾਲ ਕਾਰਵਾਈ ਕਰਦੀ ਹੈ। ਨੌ ਮੈਂ ਹੁਣ ਲੈਣਾ ਨਹੀਂ, ਲੈਂਟਰ ਪੈਣ ਤੋਂ ਪਹਿਲਾਂ ਕਾਰਵਾਈ ਹੋ ਜਾਂਦੀ ਹੈ ਤਸਕਰਾਂ ਦੇ ਖਿਲਾਫ। ਸੋ ਇਸ ਦਿਸ਼ਾ ਦੇ ਵਿੱਚ ਜਿਹੜੀ ਪੰਜਾਬ ਨੂੰ ਸੀਐਮ ਸਾਹਿਬ ਲੈ ਕੇ ਗਏ ਨੇ ਹਰ ਫੀਲਡ ਦੇ ਵਿੱਚ, ਇਹ ਬੱਚੇ ਜਿਹੜੇ ਇੱਥੋਂ ਪਾਸ ਆਊਟ ਹੁੰਦੇ ਆ, ਜਦੋਂ ਅਧਿਆਪਕ ਇੰਨੀ ਮਿਹਨਤ ਕਰਾਉਂਦੇ ਆ। ਅੱਜ ਤੋਂ ਪਹਿਲਾਂ ਪੰਜਾਬ 'ਚ ਇਹ ਮਾਹੌਲ ਸੀਗਾ ਕਿ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਪਰ ਨੌਕਰੀ ਲਈ ਕਹਿੰਦੇ ਸਿਫਾਰਿਸ਼ ਚਾਹੀਦੀ, ਨੌਕਰੀ ਲਈ ਨੋਟਾਂ ਦੇ ਬੈਗ ਚਾਹੀਦੇ। ਤੁਸੀਂ ਆਪ ਅਖਬਾਰਾਂ 'ਚ ਦੇਖਿਆ, ਨੋਟਾਂ ਦੇ ਬੈਗਾਂ ਦੀਆਂ ਫੋਟੋਆਂ, ਨੌਕਰੀਆਂ ਵਿਕਦੀਆਂ ਦੇਖੀਆਂ। ਪਰ ਅੱਜ ਪੰਜਾਬ 'ਚ ਇੱਕ ਐਸਾ ਮਾਹੌਲ ਬਣਿਆ ਕਿ ਜੇ ਤਿੰਨ ਸਾਲ 'ਚ ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ, ਉਹਦੇ ਵਿੱਚੋਂ ਕਿਸੇ ਇੱਕ ਤੇ ਵੀ ਕੋਈ ਉਂਗਲ ਨਹੀਂ ਚੱਕ ਸਕਦਾ ਵੀ ਕੋਈ ਸਿਫਾਰਸ਼ੀ ਲੱਗ ਗਿਆ ਹੋਵੇ ਜਾਂ ਕੋਈ ਪੈਸੇ ਨਾਲ ਲੱਗ ਗਿਆ ਹੋਵੇ। ਸਾਰੇ, ਚਾਹੇ ਸਬ ਇੰਸਪੈਕਟਰ ਲੱਗੇ ਨੇ, ਚਾਹੇ ਕੋਈ ਹੋਰ ਨੌਕਰੀਆਂ ਨੇ, ਸਾਰੇ ਪਿਓਰਲੀ ਮੈਰਿਟ ਦੇ ਉੱਪਰ ਲੱਗੇ ਨੇ। ਨਹੀਂ ਅਸੀਂ ਗੱਲਾਂ ਆਮ ਸੁਣਦੇ ਸੀਗੇ ਵੀ ਕੋਈ ਐਮਐਲਏ ਗੱਲ ਕਰਦਾ, ਕੋਈ ਮੰਤਰੀ ਗੱਲ ਕਰਦਾ ਕਿ ਫਲਾਨੇ ਨੂੰ ਮੈਂ ਨੌਕਰੀ ਤੇ ਲਵਾਤਾ, ਫਲਾਨੇ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਮੈਂ ਨੌਕਰੀ ਤੇ ਲਵਾਤਾ। ਪਰ ਅੱਜ ਮੈਂ ਤੁਹਾਨੂੰ ਮੰਚ ਦੇ ਉੱਪਰ ਖੜਾ ਹੋ ਕੇ ਇਹ ਗੱਲ ਕਹਿ ਰਿਹਾ, ਔਰ ਜਿਹੜੇ ਸਾਡੇ ਕੋਲ ਕੋਈ ਸਿਫਾਰਿਸ਼ ਲੈ ਕੇ ਆਉਂਦੇ ਆ, ਉਹਨਾਂ ਨੂੰ ਵੀ ਇਹੀ ਗੱਲ ਕਹੀਦੀ ਹੈ ਬਈ ਅਸੀਂ ਕਿਸੇ ਨੂੰ ਸਿਫਾਰਿਸ਼ ਤੇ ਨੌਕਰੀ ਨਹੀਂ ਲਵਾ ਸਕਦੇ। ਨੌਕਰੀ ਅੱਜ ਪੰਜਾਬ 'ਚ ਮਿਲਦੀ ਹੈ ਤਾਂ ਮੈਰਿਟ ਦੇ ਆਧਾਰ ਤੇ ਮਿਲਦੀ ਹੈ, ਕਾਬਲੀਅਤ ਦੇ ਆਧਾਰ ਤੇ ਮਿਲਦੀ ਹੈ। ਇਹਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਆਤਮ ਵਿਸ਼ਵਾਸ ਹੈ, ਉਹ ਪੈਦਾ ਹੋਇਆ ਕਿ ਅਸੀਂ ਵੀ ਪੰਜਾਬ ਦੇ ਵਿੱਚ ਸਾਨੂੰ ਕਾਬਲੀਅਤ ਦੇ ਆਧਾਰ ਤੇ ਨੌਕਰੀ ਮਿਲ ਸਕਦੀ ਹੈ, ਅਸੀਂ ਵੀ ਕਾਬਲੀਅਤ ਦੇ ਆਧਾਰ ਤੇ ਕੋਈ ਚੰਗੇ ਅਫਸਰ, ਡਾਕਟਰ, ਇੰਜੀਨੀਅਰ ਬਣ ਸਕਦੇ। ਸੋ ਔਰ ਜਿਸ ਤਰੀਕੇ ਨਾਲ ਤੁਹਾਡੇ ਸਕੂਲ ਦੇ ਵਿੱਚ ਮਿਹਨਤ ਕਰਵਾਈ ਜਾਂਦੀ ਹੈ, ਮੈਂ ਬੱਚਿਆਂ ਨੂੰ ਇਹ ਬੇਨਤੀ ਕਰੂੰਗਾ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਇਸ ਚੀਜ਼ ਦਾ ਪੂਰਾ ਫਾਇਦਾ ਲਓ।